ਨਗਰ ਨਿਗਮ ਦੇ ਵੱਲੋਂ ਵਾਧੂ ਦੀ ਐਨਕਰੋਚਮੈਂਟਸ ਜਿਹੜੀਆਂ ਜੋ ਮਕਾਨ ਮਾਲਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਉਸ ਨੂੰ ਲੈ ਕੇ ਢਾਇਆ ਜਾ ਰਿਹਾ, ਜਿੱਥੇ ਵੱਡੇ ਵੱਡੇ ਲੋਹੇ ਦੇ ਪਿੱਲਰਸ ਨੇ ਤੇ ਜਿਹੜੇ ਗੇਟ ਆ ਉਹ ਤੋੜ ਦਿੱਤੇ ਗਏ ਆ।
ਹੁਣ ਸਾਰਿਆਂ ਦੇ ਫਰਸ਼ ਤੋੜੋ ਫਿਰ, ਜੇ ਸਾਡਾ ਤੋੜਿਆ ਤਾਂ 500 ਗਜ ਵਾਲੀਆਂ ਦੇ ਵੀ ਤੋੜੋ ਸਾਰੇ ਗਰਿੱਲਾਂ।
ਚੋਰ ਵੀ ਆਉਂਦੇ ਨੇ, ਉਸ ਤੋਂ ਬਾਅਦ ਕੁੱਤੇ ਵੀ ਆਉਂਦੇ ਨੇ ਤੇ ਇੱਥੇ ਸਾਰਾ ਕੁਝ ਆਉਂਦਾ। ਤੁਸੀਂ ਨਹੀਂ ਤਾਂ ਆਹ ਦੇਖ ਲਓ, ਪਿੱਛੇ ਨਿਗਾਹ ਮਾਰ ਲਓ ਇੱਕ ਵਾਰ। ਠੀਕ ਹੈ, ਇੱਥੇ ਸੇਫਟੀ 1% ਨਹੀਂ।
ਇਸ ਵਕਤ ਅਸੀਂ ਬਠਿੰਡਾ ਦੇ ਮਾਡਲ ਟਾਊਨ ਫੇਜ਼ 3 ਦੇ ਵਿੱਚ ਖੜੇ ਹੋਏ ਹਾਂ। ਮੇਰੇ ਪਿੱਛੇ ਇੱਕ ਤਸਵੀਰ ਅਸੀਂ ਤੁਹਾਨੂੰ ਜੋ ਦਿਖਾ ਰਹੇ ਹਾਂ, ਇਹ ਤਸਵੀਰ ਕਿਸੇ ਭੁਚਾਲ ਦੀ ਤਸਵੀਰਾਂ ਨਹੀਂ ਹੈ। ਇਹ ਕੋਈ ਅਰਥਕੁਐਕ ਨਹੀਂ ਆਇਆ ਕਿ ਜਿੱਥੇ ਕਿ ਜਿਹੜੀ ਇਹ ਬਿਲਡਿੰਗ ਦਾ ਮਲਬਾ ਜਿਹੜਾ ਦੇਖਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਲੋਕ ਜਿਹੜੇ ਮਲਬਾ ਇਕੱਠਾ ਕਰ ਰਹੇ ਨੇ, ਆਪਣੇ ਘਰ ਦਾ ਸਮਾਨ ਇਕੱਠਾ ਕਰ ਰਹੇ ਨੇ, ਬਿਲਕੁਲ ਤਹਿਸ ਨਹਿਸ ਹੋ ਚੁੱਕਿਆ ਹੈ। ਇਹ ਦਰਅਸਲ ਇਹ ਬਠਿੰਡਾ ਨਗਰ ਨਿਗਮ ਦੇ ਵੱਲੋਂ ਆਪਣਾ ਇੱਕ ਪੀਲਾ ਪੰਜਾ ਚਲਾ ਕੇ ਜਿਹੜੀ ਵਾਧੂ ਦੀ ਐਨਕਰੋਚਮੈਂਟ, ਆਪਣੇ ਜਗ੍ਹਾ ਤੋਂ ਵੱਧ ਜਿਹੜੀ ਐਨਕਰੋਚਮੈਂਟ ਕੀਤੀ ਗਈ ਸੀ, ਉਹਨਾਂ ਨੂੰ ਢਾਇਆ ਗਿਆ, ਉਹਨਾਂ ਨੂੰ ਤੋੜਿਆ ਗਿਆ। ਤੇ ਕੁਝ ਜਿਹੜੇ ਮਕਾਨ ਦੇ ਮਾਲਕ ਨੇ ਜਿਨ੍ਹਾਂ ਦੀ ਇਹ ਸਮਾਨ ਦੀ ਜੋ ਤੋੜਿਆ ਗਿਆ ਨਗਰ ਨਿਗਮ ਦੇ ਵੱਲੋਂ, ਕੀ ਕਹਿਣਾ ਹੈ? ਤੁਹਾਡਾ ਮਕਾਨ ਹੈ ਜੀ ਇਹ ਪਿੱਛੇ?
ਹਾਂਜੀ, ਸਾਡੇ।
ਕੀ ਕਿੰਨੇ ਗਜ਼ ਦਾ ਮਕਾਨ ਸੀਗਾ ਤੇ ਕਿੰਨੇ ਕੁ ਬਾਰ ਵੱਧ ਐਨਕਰੋਚਮੈਂਟ ਕੀਤੀ ਗਈ ਸੀ?
100 ਗਜ ਦਾ ਸੀ।
ਅੱਛਾ, ਹੁਣ ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋਗੇ, ਕਿਉਂਕਿ ਜਿਹੜਾ ਤੁਹਾਡਾ ਸਮਾਨ ਹੈ ਬਿਲਕੁਲ ਜਿਹੜਾ ਫਰਸ਼ ਤੱਕ ਤੋੜ ਦਿੱਤਾ ਗਿਆ ਹੈ?
ਹੁਣ ਸਾਰਿਆਂ ਦੇ ਫਰਸ਼ ਤੋੜੋ ਫਿਰ, ਜੇ ਸਾਡਾ ਤੋੜਿਆ ਤਾਂ 500 ਗਜ ਵਾਲੀਆਂ ਦੇ ਵੀ ਤੋੜੋ ਸਾਰੇ ਗਰਿੱਲਾਂ ਜਿਹੜੇ ਵਧੇ ਹੋਏ ਨੇ ਅੱਗੇ।
ਵੈਸੇ ਤਾਂ ਜੀ ਆਹ ਖੰਭਾ ਹੈਗਾ ਜੀ, ਆਹ ਮੰਨ ਲਓ ਪਿੱਲਰ ਲੱਗਿਆ ਹੋਇਆ ਬਿਜਲੀ ਬੋਰਡ ਦਾ ਖੰਭਾ ਲੱਗਿਆ ਹੋਇਆ, ਖੰਭੇ ਤੋਂ ਪਰਲੇ ਪਾਸੇ ਹੀ ਸੀਗਾ, ਇਹਦੇ ਵਿੱਚ ਕੋਈ ਆਵਾਜਾਈ 'ਚ ਕੋਈ ਵਿਘਨ ਨਹੀਂ ਸੀਗਾ।
ਜੀ।
ਔਰ ਉਹ ਇਹ ਕਹਿੰਦੇ ਹੁਣ ਹੁਕਮ ਹੈਗਾ ਹਾਈ ਕੋਰਟ ਦਾ, ਅਸੀਂ ਤੋੜਨਾ ਹੀ ਤੋੜਨਾ।
ਜੀ ਜੀ, ਪਹਿਲਾਂ ਨੋਟੀਫਿਕੇਸ਼ਨ ਮਿਲ ਗਿਆ ਸੀ ਤੁਹਾਨੂੰ, ਜਿਹੜਾ ਹੁਕਮ ਜਿਹੜਾ ਹਾਈ ਕੋਰਟ ਦੇ ਵੱਲੋਂ ਦਿੱਤਾ ਗਿਆ ਸੀ?
ਆ ਨੋਟੀਫਿਕੇਸ਼ਨ ਤੇ ਆਏ ਹੋਏ ਆ, ਮਤਲਬ ਅਸੀਂ ਪੜ੍ਹਿਆ ਸੀਗਾ, ਇਹ ਕਹਿੰਦੇ ਆ ਵੀ ਤੋੜਾਂਗੇ ਅਸੀਂ, ਪਰ ਇਹ ਵੀ ਸਾਰੇ ਫਿਰ ਨਹੀਂ ਤੋੜ ਰਹੇ ਸੀਗੇ। ਅਸੀਂ ਕਿਹਾ ਚਲੋ ਜਦੋਂ ਤੋੜਨਗੇ ਸਭ ਦੇ ਟੁੱਟਣਗੇ ਤੇ ਫਿਰ ਦੇਖ ਲਾਂਗੇ, ਚਲੋ ਜਿਵੇਂ ਵੀ ਹੋਇਆ।
ਨਹੀਂ, ਇਹ ਵਾਧੂ ਦੀ ਐਨਕਰੋਚਮੈਂਟ ਜਦੋਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਗਿਆ ਸੀਗਾ, ਫਿਰ ਹਟਾ ਲੈਣਾ ਚਾਹੀਦਾ ਸੀ ਆਪਾਂ ਨੂੰ।
ਨਹੀਂ, ਨੋਟੀਫਿਕੇਸ਼ਨ ਸਾਨੂੰ ਪਰਸਨਲ ਤਾਂ ਨਹੀਂ ਮਿਲਿਆ, ਵੈਸੇ ਹੀ ਮਤਲਬ ਜਿਵੇਂ
ਹਦਾਇਤਾਂ ਤਾਂ ਪਤਾ ਲੱਗ ਗਈਆਂ ਸੀਗਾ ਕਿ ਇਹ ਢਾਉਣਾ ਹੈ, ਪਰ ਆਪਾਂ ਫਿਰ ਹਟਾਇਆ ਕਿਉਂ ਨਹੀਂ ਗਿਆ?
ਹਦਾਇਤਾਂ ਤਾਂ ਪਤਾ ਲੱਗ ਗਿਆ ਸੀ, ਪਰ ਸਾਰਿਆਂ ਨਾਲ ਹੀ ਸੀ, ਫਿਰ ਸਾਰੇ ਇਕੱਠੇ ਹੋ ਜਾਂਦੇ ਸੀਗੇ ਸਾਰੇ ਜਿਹੜੇ ਸਾਡੇ ਪ੍ਰਧਾਨ ਜੀ ਹੈਗੇ ਨੇ, ਜਿਹੜੇ ਆਪਣੇ ਫੇਸ 3 ਦੇ, ਉਹਨਾਂ ਵੱਲੋਂ ਵੀ ਮਤਲਬ ਫਿਰ ਕਹਿੰਦੇ ਸੀ ਚਲੋ ਦੇਖਾਂਗੇ ਹਾਲੇ ਆਪਾਂ ਹਾਈ ਕੋਰਟ ਤੋਂ। ਫਿਰ ਉਹਨਾਂ ਨੇ ਕੇਸ ਕੀਤਾ ਸੀਗਾ ਉੱਥੇ, ਪਤਾ ਨਹੀਂ ਕੀ ਬਣਿਆ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਜੀ।
ਅੱਛਾ, ਤੇ ਇੱਥੇ ਹੁਣ ਜਿਹੜੇ ਵਿਤਕਰਾ ਤਾਂ ਨਹੀਂ ਕੋਈ ਕੀਤਾ ਜਾ ਰਿਹਾ ਹੈ ਕਿ ਜੋ ਕੋਈ 500 ਵੱਧ ਹੈ ਜਾਂ ਕੋਈ ਸਿਫਾਰਿਸ਼ ਵਾਲਾ ਹੈ ਜਾਂ ਕੋਈ ਹੋਰ ਤਰੀਕੇ ਦੇ ਨਾਲ ਆਪਣਾ ਬਚਾਅ ਕਰ ਜਾਂਦਾ ਹੈ?
ਹਾਂਜੀ, ਨਹੀਂ, ਇਹਦੇ ਬਾਰੇ ਤਾਂ ਹਾਲੇ ਆਪਾਂ ਨੂੰ ਨਹੀਂ ਪਤਾ ਜੀ।
ਨਹੀਂ, ਪਹਿਲਾਂ ਵੀ ਜਿਵੇਂ ਤੁਸੀਂ ਦੱਸਿਆ ਕਿ ਉੱਥੇ ਹੁਕਮ ਪਹਿਲਾਂ ਵੀ ਹੋਏ ਨੇ, ਪਹਿਲਾਂ ਵੀ ਤੋੜੇ ਗਏ ਨੇ, ਪਰ ਜਦੋਂ ਜਿਹੜੇ ਸਿਫਾਰਸ਼ੀ ਨੇ ਉਹ ਬਚਾ ਲੈਂਦੇ ਸੀ ਆਪਣਾ, ਕੁਛ ਇਦਾਂ ਦਾ ਕੋਈ?
ਉਹ ਵੈਸੇ ਸੁਣਨ ਚ ਆਇਆ ਸੀਗਾ ਵੀ 500 ਗਜ ਦੀਆਂ ਕੋਠੀਆਂ ਮਤਲਬ ਨਹੀਂ ਤੋੜਿਆ ਗਿਆ ਤੇ 100-100 ਗਜ ਦੇ ਜਿਹੜੇ ਵਧੇ ਹੋਏ ਨੇ ਉਹਨਾਂ ਨੂੰ ਤੋੜੀ ਜਾ ਰਹੇ ਨੇ, ਇਹ ਸੁਣਿਆ ਸੀਗਾ, ਮੈਂ ਦੇਖਿਆ ਤਾਂ ਨਹੀਂ ਜਾ ਕੇ, ਬਾਕੀ ਦੇਖਾਂਗੇ ਹੁਣ ਕੀ ਕਰਦੇ ਆ ਜੀ।
ਇੱਥੇ ਅੱਜ ਦਾ ਤਾਂ ਕੋਈ ਵਿਤਕਰਾ ਨਹੀਂ ਵੇਖਣ ਨੂੰ ਮਿਲ ਰਿਹਾ ਜਿੱਥੇ।
ਅੱਜ ਦਾ ਤਾਂ ਕੁਛ ਨਹੀਂ, ਅੱਜ ਤਾਂ ਸਾਰੇ ਹੀ ਤੋੜ ਰਹੇ ਆ ਜੀ।
ਬਿਲਕੁਲ, ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਈਏ। ਇੱਥੇ ਜਿਹੜੀ ਨਗਰ ਨਿਗਮ ਦਾ ਜਿਹੜਾ ਇੱਕ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ। ਨਗਰ ਨਿਗਮ ਦੇ ਵੱਲੋਂ ਵਾਧੂ ਦੀ ਐਨਕਰੋਚਮੈਂਟਸ ਜਿਹੜੀਆਂ ਜੋ ਮਕਾਨ ਮਾਲਕਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਤਾਂ ਉਸ ਨੂੰ ਲੈ ਕੇ ਢਾਇਆ ਜਾ ਰਿਹਾ, ਜਿੱਥੇ ਵੱਡੇ ਵੱਡੇ ਲੋਹੇ ਦੇ ਪਿੱਲਰਸ ਨੇ ਤੇ ਜਿਹੜੇ ਗੇਟ ਆ ਉਹ ਤੋੜ ਦਿੱਤੇ ਗਏ ਆ। ਮਕਾਨ ਤੋਂ ਵੱਧ ਬਾਹਰ ਜਿਹੜਾ ਫਰਸ਼ ਬਣਾਇਆ ਗਿਆ ਸੀ, ਉਹ ਫਰਸ਼ ਤੋੜ ਦਿੱਤਾ ਗਿਆ ਤੇ ਇਹ ਨਗਰ ਨਿਗਮ ਦਾ ਇੱਕ ਵੱਡਾ ਐਕਸ਼ਨ ਹੈ। ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ARP force ਤੈਨਾਤ ਕੀਤੀ ਗਈ ਹੈ, ਕਿਉਂਕਿ ਇੱਥੇ ਤੇ ਇੱਥੇ ਜਿਹੜਾ ਸਭ ਤੋਂ ਇੱਥੇ ਜਿਹੜੀ ਐਨਕਰੋਚਮੈਂਟ ਜਿਹੜੀਆਂ ਵੇਖਣ ਨੂੰ ਮਿਲ ਰਹੀ ਸੀ, ਤਾਂ ਉਸ ਨੂੰ ਲੈ ਕੇ ਇਸ ਤੋਂ ਪਹਿਲਾਂ ਵੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ, ਕਿਉਂਕਿ ਹਾਈ ਕੋਰਟ ਦੇ ਵੱਲੋਂ ਖਾਸ ਹਦਾਇਤਾਂ ਸੀਗੀਆਂ, ਸਖਤ ਹਦਾਇਤਾਂ ਸੀਗੀਆਂ ਕਿ ਉਹ ਜਿਨ੍ਹਾਂ ਦੇ ਵੱਲੋਂ ਵਾਧੂ ਦੀ ਐਨਕਰੋਚਮੈਂਟਸ ਆਪਣੇ ਮਕਾਨ ਤੋਂ ਵੱਧ ਕੀਤੀ ਗਈ ਆ, ਉਹਨਾਂ ਨੂੰ ਹਟਾ ਲਿਆ ਜਾਵੇ ਜਾਂ ਤੋੜ ਲਿਆ ਜਾਵੇ, ਜਾਂ ਜੋ ਸਮਾਨ ਉਹਨਾਂ ਦੇ ਵੱਲੋਂ ਲੋਹੇ ਦੀਆਂ ਗ੍ਰਿਲਾਂ ਲਗਾਈਆਂ ਗਈਆਂ ਨੇ ਉਹ ਸੰਭਾਲ ਲਈਆਂ ਜਾਣ, ਨਹੀਂ ਤਾਂ ਇਸ ਦੇ ਉੱਤੇ ਐਕਸ਼ਨ ਲਿਆ ਜਾਵੇਗਾ। ਤੇ ਅੱਜ ਦਾ ਦਿਨ ਯਾਨੀ 15 ਮਾਰਚ ਨੂੰ ਅੱਜ ਇਸ ਨੂੰ ਲੈ ਕੇ ਇੱਕ ਵੱਡਾ ਐਕਸ਼ਨ ਨੋਟੀਫਿਕੇਸ਼ਨ ਦੇ ਜ਼ਰੀਏ ਦਿੱਤਾ ਗਿਆ ਸੀ, ਜਿਸ ਦਾ ਐਕਸ਼ਨ ਇੱਕ ਇਸ ਰੂਪ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਬੀਡੀਏ ਅੱਜ ਬੀਡੀਏ ਅਤੇ ਨਗਰ ਨਿਗਮ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਇਹ ਮਿਸ਼ਨ ਚਲਾਇਆ ਜਾ ਰਿਹਾ ਹੈ ਕਿ ਵਾਧੂ ਦੀ ਐਨਕਰੋਚਮੈਂਟਸ ਨੂੰ ਢਾਹ ਦਿੱਤਾ ਜਾਏਗਾ। ਦੇਖ ਸਕਦੇ ਹੋ ਕਿ ਕਿੰਨੇ ਵੱਡੇ ਵੱਡੇ ਮੋਟੇ-ਮੋਟੇ ਪਿੱਲਰਸ ਜਿਹੜੇ ਨੇ ਉਹ ਮਕਾਨ ਦੇ ਬਾਹਰ ਗੱਡੇ ਗਏ ਸੀ ਤੇ ਉਸ ਨੂੰ ਲੈ ਕੇ ਨਗਰ ਨਿਗਮ ਅਤੇ ਬੀਡੀਏ ਦੇ ਵੱਲੋਂ ਸਾਂਝਾ ਆਪਰੇਸ਼ਨ ਚਲਾ ਕੇ ਵੱਡੀ ਸੁਰੱਖਿਆ ਦੇ ਵਿੱਚ ਜਿਹੜਾ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿੱਥੇ ਇਹ ਮਿਸ਼ਨ ਜਿਹੜਾ ਸੀ ਵਾਧੂ ਦੀ ਐਨਕਰੋਚਮੈਂਟਸ ਦੀ ਗੱਲ ਕਰੀਏ ਤਾਂ ਇਹ ਪਹਿਲਾਂ ਵੀ ਕੀਤਾ ਗਿਆ ਸੀ, ਪਰ ਇਸ ਦੇ ਵਿੱਚ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਸਾਰੇ ਫੇਸ 3 ਦੀਆਂ ਗਰਿੱਲਾਂ ਪੱਟਣੀਆਂ ਹੋਣੀਆਂ ਚਾਹੀਦੀਆਂ ਬਸ।
ਕੀ ਹੋਣਾ ਚਾਹੀਦਾ?
500 ਗਜ, 600 ਗਜ ਕੋਈ ਨਹੀਂ ਛੱਡਣੀ।
ਅੱਛਾ,
ਮੈਂ ਤਾਂ ਇਹੀ ਕਹਿਣੀ ਆ।
ਕੰਮ ਸਹੀ ਕਰ ਰਹੇ ਨੇ?
ਹਾਂਜੀ, ਕੰਮ ਸਹੀ ਕਰ ਰਹੇ ਆ, ਪਰ ਇਕੁਅਲ ਹੋਣਾ ਚਾਹੀਦਾ ਕੰਮ।
ਕੰਮ ਸਹੀ ਹੈ ਜਿਹੜਾ ਇਹ ਕਰ ਰਹੇ? ਕਿਸੇ ਦੀ ਸਿਫਾਰਿਸ਼ ਤਾਂ ਨਹੀਂ ਹੈਗੀ ਕਿਤੇ?
ਕੋਈ ਸਿਫਾਰਿਸ਼ ਨਹੀਂ, ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ A to Z ਸਾਰੀਆਂ ਪੱਟਣੀਆਂ ਚਾਹੀਦੀਆਂ।
ਕਿੰਨੇ ਕਿੰਨੇ ਕੇ ਘਰਾਂ ਦੇ ਕਰਕੇ ਗਏ ਨੇ?
ਇਹ ਇਸ ਲਾਈਨ 'ਚ ਹੀ ਕਰਕੇ ਗਏ 10-12 ਘਰ, ਸ਼ੁਰੂਆਤ ਹੀ ਇੱਥੋਂ ਹੋਈ ਹੈ।
ਦੇਖੋ ਜੀ, ਦੇਖੋ ਜੀ, ਦੇਖੋ ਜੀ, ਆਹ ਕਰਨ ਲੱਗੇ ਹੋ, ਕੰਪਲੀਟ ਕਰੋ ਪੂਰੇ ਬਠਿੰਡੇ ਨੂੰ, ਠੀਕ ਆ?
ਸਾਰੇ 3 ਫੇਜ਼ 'ਚ?
ਅਗਰ ਕਰਨ ਲੱਗੇ ਹੋ ਤੇ ਨਹੀਂ ਤਾਂ ਪਿੱਛੇ ਦੇਖ ਲਓ ਕੀ ਹਾਲਤ ਹੈ। ਇੱਥੇ ਗਾਈਆਂ ਵੀ ਆਉਂਦੀਆਂ ਨਾ, ਗਾਈਆਂ ਵੀ ਆਉਂਦੀਆਂ ਨਾ, ਉਸ ਤੋਂ ਬਾਅਦ ਚੋਰ ਵੀ ਆਉਂਦੇ ਨਾ, ਉਸ ਤੋਂ ਬਾਅਦ ਕੁੱਤੇ ਵੀ ਆਉਂਦੇ ਨਾ ਤੇ ਇੱਥੇ ਸਾਰਾ ਕੁਝ ਆਉਂਦਾ।
ਪਹਿਲਾਂ ਕੰਧ ਬਾਉਂਡਰੀ ਹੋਣੀ ਚਾਹੀਦੀ ਹੈ ਜੀ।
ਤੁਸੀਂ ਨਹੀਂ ਤਾਂ ਆਹ ਦੇਖ ਲਓ, ਪਿੱਛੇ ਨਿਗਾਹ ਮਾਰ ਲਓ ਇੱਕ ਵਾਰੀ, ਠੀਕ ਹੈ? ਇੱਥੇ ਸੇਫਟੀ 1% ਨਹੀਂ ਹੈ।
ਤੁਹਾਨੂੰ ਪਹਿਲਾਂ ਦੱਸਿਆ ਗਿਆ ਸੀਗਾ ਵੀ?
ਨਹੀਂ ਜੀ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਇਹਨਾਂ ਦੀ।
ਸਾਨੂੰ ਸਾਨੂੰ ਦੱਸਿਆ ਗਿਆ, ਲੇਕਿਨ ਅਸੀਂ ਨਾਲ ਇਹ ਵੀ ਕਿਹਾ ਸੀ ਕਿ ਸਾਡੀ ਬਾਉਂਡਰੀ ਵਾਲ ਕਰ ਦਿਓ, ਅਸੀਂ ਲਾਹ ਕੇ ਅੰਦਰ ਖੁਦ ਲਾ ਦਿਆਂਗੇ, ਸਾਨੂੰ ਤਾਂ ਫਾਇਦਾ ਹੈ। ਅਸੀਂ ਗੱਡੀਆਂ ਅੰਦਰ ਵਾੜਨੀਆਂ ਪੈਂਦੀਆਂ, ਬਾਹਰ ਖੜ ਦਿੰਦੀਆਂ, ਕੋਈ ਪ੍ਰੋਬਲਮ ਨਹੀਂ ਸਾਨੂੰ। ਲੇਕਿਨ ਸਾਨੂੰ ਜੋ ਚੋਰਾਂ ਦੀ ਪ੍ਰੋਬਲਮ ਹੈ, ਸਾਨੂੰ ਗਾਈਆਂ ਦੀ ਪ੍ਰੋਬਲਮ ਹੈ, ਬਾਹਰ ਖੜੀਆਂ ਗੱਡੀਆਂ ਨੂੰ ਆਪਣੇ ਡੰਗਰ ਤੋੜ ਜਾਂਦੇ ਨੇ ਆਪਸ ਵਿੱਚ ਜੋ ਭਿੜਦੇ ਨੇ, ਤੇ ਕਿਆ ਕਰਾਂਗੇ ਹਮ ਯਹਾਂ?
ਪੂਰਾ ਪੂਰਾ ਮਾਡਲ ਟਾਊਨ 3 ਫੇਜ਼ 'ਚ ਇਹ ਸਾਰੀ ਮਸ਼ੀਨਾਂ ਚੱਲੀ ਜਾਂਦੀ ਜੀ ਨਗਰ ਨਿਗਮ?
ਦੇਖੋ
ਚੱਲੀ ਜਾਂਦੀ ਹੈ ਤਾਂ ਚੰਗੀ ਗੱਲ ਆ।
ਕੋਈ ਵਿਤਕਰਾ ਤਾਂ
ਕਹਿਣ ਦਾ ਮਤਲਬ ਕੋਈ ਆਦਮੀ ਰਹਿਣਾ ਨਹੀਂ ਚਾਹੀਦਾ। ਅਗਰ ਅਸੀਂ ਸਾਰਿਆਂ ਤੋਂ 100 ਗਜ ਵਾਲੇ ਆ, मतलब लोअर आदमी है, अगर हमारे जहाँ से स्टार्ट हो रहा काम, जो बड़े वाले आदमी हो, छोड़ा नहीं जाना चाहिए।
ਬਸ ਕੰਮ ਚੰਗਾ ਹੋ ਰਿਹਾ ਹੈ।
ਜੇ ਗੱਲ ਕੀਤੀ ਜਾਵੇ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੇ ਤੁਸੀਂ
नुकसान तो ये कम से कम मैंने 80-90 हजार का उस समय लगाया था, साल डेढ़ साल पहले।
1 ਲੱਖ ਦਾ ਨੁਕਸਾਨ ਹੋਇਆ ਜੀ।
ਪਰ ਲੇਕਿਨ ਦੇਖਿਆ ਜਾਵੇ ਤਾਂ ਜਗ੍ਹਾ ਤਾਂ ਸਰਕਾਰ ਦੀ ਹੈ ਨਾ?
सरकार की जगह नहीं है, सरकार इसके अंदर ये बना के दे रही है, ये हमारे नक्शे में आ रही है, उन्नी जगह रोकी है, इससे ज्यादा जगह नहीं रोकी सिर्फ।
ਨਹੀਂ, ਜੇ ਸਰਕਾਰ ਦੀ ਜਗ੍ਹਾ ਨਹੀਂ ਹੈ, ਤੁਸੀਂ ਜਿਵੇਂ ਸਰਕਾਰ ਦੇ ਅਕੋਰਡਿੰਗ ਟੂ ਜਿਹੜਾ ਆਦੇਸ਼ ਦਿੱਤੇ ਗਏ ਉਹਨਾਂ ਨੇ, ਜਿਹੜੀ ਵਾਧੂ ਦੀ ਜਗ੍ਹਾ ਜਿਹੜੀ ਕਿ ਤੁਹਾਨੂੰ ਛੱਡਣ ਵਾਸਤੇ ਕਿਹਾ ਜਾਂਦਾ, ਉਹਦੇ ਤੇ ਕਵਰ ਕਿਵੇਂ ਹੋ ਗਿਆ?
हाँ, कहने का मतलब ये दिया जो नक्शा पास ਹੁੰਦਾ ਹੈ, ਇਹਦੇ ਚ ਪਾਸ ਹੁੰਦਾ ਹੈ, ਇਹ 'ਚ ਗੈਲਰੀ ਲੱਗਦੀ ਆ, ਬਾਉਂਡਰੀ ਵਾਲ ਲੱਗਦੀ ਆ।
ਹੂੰ ਹੂੰ
हाँ, एक ये गेट है, जो गेट है उधर आना चाहिए, गेट हमने जहां लगा रहा है, हमारी इतनी गलती है, लेकिन ये भी इसी लाइन में लगाया हमने, इसके आगे नहीं हम बढ़े।
ਹੂੰ ਹੂੰ
लेकिन अगर इन्होंने अभी छेड़ा इसको, इसको प्रॉपर करना चाहिए फिर प्रॉपर इसको।
भी आपके कहने का मतलब ये गलत किया इन्होंने ढा कर।
हाँ, ये गलत, ये पहले पास हो रहा है, ये इनकी ग्रिल गलत तोड़ी है, ये पास हो रहा है, पहले पहले से हो रहा है, स्टार्टिंग से, जब से मतलब।
ਪਰ ਹਾਈ ਕੋਰਟ ਨੇ ਤਾਂ ਆਦੇਸ਼ ਦਿੱਤਾ ਇਹਨੂੰ ਢਾਉਣ ਦਾ।
हाई कोर्ट ने आदेश दिया है, लेकिन
ਹਾਈ ਕੋਰਟ ਨੇ ਆਦੇਸ਼ ਇਹ ਦਿੱਤਾ ਸੀ ਕਿ ਵੀ ਬਾਉਂਡਰੀ ਹੋਣੀ ਚਾਹੀਦੀ ਹੈ ਪਹਿਲਾਂ, ਫੇਰ ਗੇਟ ਤੋੜੇ ਜਾਣਗੇ। ਪਹਿਲਾਂ ਤੋੜ ਕੇ ਗਏ ਆ ਇਹ, ਬਾਉਂਡਰੀ ਤਾਂ ਹੋ ਨਹੀਂ ਰਹੀ।
उसमें ये भी बोला था ना भी ये हमारे को स्कोर करो, हमारे को ये चोरों से
ਪੁੱਡਾ ਨੂੰ ਉਹ ਤਾਂ ਦਿਖ ਨਹੀਂ ਰਿਹਾਗਾ।
ਠੀਕ ਹੈ, ਹਾਲਾਤਾਂ ਨੂੰ ਲੈ ਕੇ
स्कोर करो, सारे कैसे स्कोर करो।
ਮੇਰਾ ਨਾਮ ਖੁਸ਼ਨੂਰ ਕੌਰ ਹੈ, ਠੀਕ ਹੈ।
ਜਿਹੜਾ ਹੁਣ ਇਹ ਅੱਜ ਜਿਹੜਾ ਐਨਕਰੋਚਮੈਂਟਸ ਨੂੰ ਲੈ ਕੇ ਚਲਾਇਆ ਗਿਆ ਪੀਲਾ ਪੰਜਾ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੂੰਗੀ ਤੇ ਸਾਨੂੰ ਕਹਿੰਦੇ ਕਿ ਅਸੀਂ ਨਜਾਇਜ਼ ਕਬਜ਼ੇ ਲੈਤੇ, ਅਸੀਂ ਨਹੀਂ ਨਜਾਇਜ਼ ਕਬਜ਼ੇ ਲੈਤੇ। ਅਸੀਂ ਜਿਹੜਾ ਪੁੱਡਾ ਨੇ ਪਰਸੈਂਟ ਕਿਹਾ ਕਿ ਜੇ ਤੁਸੀਂ ਇੰਨਾ ਸਾਰਾ ਤੁਸੀਂ ਬਾਉਂਡਰੀ ਲੈਣੀ ਹੈ, ਅਸੀਂ ਪਰਸੈਂਟ ਵੀ ਭਰਿਆ। ਜੇ ਤੁਸੀਂ ਇਹ ਕਹਿੰਦੇ ਵੀ ਅਸੀਂ ਨਜਾਇਜ਼ ਕਬਜ਼ਾ ਲੈਤਾ, ਫਿਰ ਧੋਬੀਆਣੇ ਚ ਕੀ ਆ? ਧੋਬੀਆਣਾ ਤਾਂ ਤੁਹਾਡਾ ਇੰਨਾ ਜ਼ਿਆਦਾ ਏਰੀਆ ਦੱਬ ਕੇ ਬੈਠਾ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਕੁਝ ਕਹਿੰਦੇ? ਸਿਰਫ ਇਸ ਕਰਕੇ ਕਿ ਉਹਨਾਂ ਨੂੰ ਤੁਸੀਂ ਜ਼ਿਆਦਾ, ਉਹਨਾਂ ਜ਼ਿਆਦਾ ਟੈਕਸ ਲਓਗੇ, ਸਿਰਫ ਇਸ ਕਰਕੇ। ਅਸੀਂ ਕੋਈ ਨਜਾਇਜ਼ ਕਬਜ਼ੇ ਨਹੀਂ ਲਏ। ਤੁਸੀਂ ਧੋਬੀਆਣਾ ਚੱਕੋ, ਅਜੀਤ ਰੋਡ ਤੇ ਵੀ ਕੁਝ ਬਿਲਡਿੰਗਸ ਆ, ਉਹ ਵੀ ਚੱਕੋ, ਸਾਡੇ ਤੇ ਕਿਉਂ ਪਹਿਲਾਂ ਆਉਂਦੇ ਹੋ?
ਹੋਰਾਂ ਨੂੰ ਛੇੜਦੇ ਹੀ ਨਹੀਂ।
ਤੇ ਕਿੰਨਾ ਕੁ ਨੁਕਸਾਨ ਹੁਣ ਦੇਖਿਆ ਜਾਵੇ?
ਬਹੁਤ ਨੁਕਸਾਨ ਹੋਇਆ, ਇੰਨਾ ਨੁਕਸਾਨ ਹੋਇਆ ਕਿ ਐਟਲੀਸਟ ਇਹਨੂੰ ਅੱਧਾ ਮਹੀਨਾ ਤਾਂ ਲੱਗੇਗਾ, ਅਸੀਂ ਪੂਰਾ ਜੇ ਰਿਕਵਰ ਕਰਾਂਗੇ।
ਘੱਟ ਤੋਂ ਘੱਟ 50,000 ਦਾ ਨੁਕਸਾਨ ਆ ਕਹਿ ਦੇ।
ਜਿਹੜੀ ਹਾਂ ਬਾਉਂਡਰੀ ਬਣਾਉਣੀ ਸੀ ਫੇਸ 3 ਦੀ, ਉਹ ਕਿੱਥੇ ਆ?
ਹਾਂਜੀ, ਜਿਹੜੀ ਤੁਸੀਂ ਕਹਿੰਦੇ ਕਿ ਬਾਉਂਡਰੀ ਬਣਾਉਣੀ ਸੀ ਫੇਸ 3 ਦੀ ਸਿਕਿਉਰਿਟੀ ਵਾਸਤੇ ਕਿ ਅਸੀਂ ਉੱਥੇ ਗੇਟ ਲਾਵਾਂਗੇ, ਤੁਸੀਂ ਵੱਡੀਆਂ ਕੋਠੀਆਂ ਤੇ ਤਾਂ ਗੇਟ ਲਾਤੇ ਤੇ ਸਾਡੇ ਇੱਧਰ ਕੋਈ ਸਿਕਿਉਰਿਟੀ ਨਹੀਂ।
ਉਹ ਕਹੀ ਮੈਂ ਕਹੇ ਤੀ ਸਾਰੇ।
ਅਸੀਂ ਇਨਸਾਨ ਨਹੀਂ ਹੈਗੇ? ਸਾਨੂੰ ਕੀ ਕੋਈ ਸਾਡੇ ਨਾਲ ਕੋਈ ਗਲਤ ਨਹੀਂ ਹੋ ਸਕਦਾ ਨਾ? ਅਸੀਂ ਤਾਂ ਪਬਲਿਕ ਹੈ ਨਾ, ਅਸੀਂ ਉੱਚੇ ਬੰਦੇ ਨਹੀਂ ਹੈਗੇ, ਅਸੀਂ ਸਿਰਫ ਆਮ ਪਬਲਿਕ ਹੈ, ਸਾਨੂੰ ਤਾਂ ਕੁਝ ਹੁੰਦਾ ਹੀ ਨਹੀਂ।
ਚੱਲ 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 ਤੂੰ ਇੱਧਰ।
हाँ।
ਬਿਲਕੁਲ, ਜੇ ਵੇਖਿਆ ਜਾਵੇ ਤਾਂ ਜਿਹੜੇ ਸਥਾਨਕ ਲੋਕ ਨੇ, ਜਿਨ੍ਹਾਂ ਦੀ ਬਿਲਡਿੰਗ ਦੇ ਬਾਹਰ ਜੋ ਐਨਕਰੋਚਮੈਂਟਸ ਕੀਤੀਆਂ ਗਈਆਂ ਸੀ, ਉਹਨਾਂ ਨੂੰ ਢਾਇਆ ਗਿਆ ਤੇ ਪਰ ਜਿਹੜੇ ਮਕਾਨ ਮਾਲਕ ਨੇ, ਉਹ ਕਹਿੰਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲਾਂ ਇਹ ਚਾਹੀਦਾ ਸੀ ਕਿ ਇਹਨਾਂ ਦੀ ਸੁਰੱਖਿਆ ਨੂੰ ਜਿਹੜਾ ਇੱਕ ਬਹਾਲ ਕੀਤਾ ਜਾਵੇ। ਸੁਰੱਖਿਆ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਇਹ ਬਾਉਂਡਰੀ ਵਾਲ ਕੀਤੀ ਗਈ ਸੀਗੀ ਤੇ ਉਸ ਨੂੰ ਲੈ ਕੇ ਅੱਜ ਇਹ ਢਾਹ ਦਿੱਤਾ ਗਿਆ। ਪਰ ਇਸ ਨੂੰ ਲੈ ਕੇ ਜੋ ਹਾਈ ਕੋਰਟ ਦੇ ਆਦੇਸ਼ ਨੇ ਉਸ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਹ ਨੋਟੀਫਿਕੇਸ਼ਨ ਕਾਫੀ ਸਮੇਂ ਪਹਿਲਾਂ ਹੀ ਦੇ ਦਿੱਤਾ ਗਿਆ ਸੀਗਾ ਕਿ ਜੋ ਵਾਧੂ ਦੀ ਐਨਕਰੋਚਮੈਂਟਸ ਕੀਤੀਆਂ ਗਈਆਂ ਨੇ ਉਹਨਾਂ ਨੂੰ ਢਾਹ ਦਿੱਤਾ ਜਾਵੇ ਜਾਂ ਹਟਾ ਲਿਆ ਜਾਵੇ, ਨਹੀਂ ਤਾਂ BDA ਅਤੇ ਨਗਰ ਨਿਗਮ ਦੇ ਵੱਲੋਂ ਇਸ ਨੂੰ ਢਾਉਣ ਦੇ ਲਈ ਐਕਸ਼ਨ ਲਿਆ ਜਾਵੇਗਾ ਤੇ ਉਹ ਐਕਸ਼ਨ ਵੀ ਦੇਖਣ ਨੂੰ ਮਿਲ ਰਿਹਾ। ਪਰ ਨਾਰਾਜ਼ਗੀ ਮਕਾਨ ਮਾਲਕਾਂ ਦੇ ਵੱਲੋਂ ਇਹ ਜ਼ਾਹਰ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਇੱਕ ਵੱਡਾ ਨੁਕਸਾਨ ਹੋਇਆ ਹੈ, ਕਿਉਂਕਿ ਉਹਨਾਂ ਦੇ ਵੱਲੋਂ ਆਪਣੀ ਸੁਰੱਖਿਆ ਦੇ ਮੱਦੇਨਜ਼ਰ ਇਸ ਤਰੀਕੇ ਦੇ ਨਾਲ ਜੋ ਸੇਫਟੀ ਕੀਤੀ ਗਈ ਸੀ, ਗਰਿੱਲਾਂ ਲਗਾਈਆਂ ਗਈਆਂ ਸੀ, ਕਿਉਂਕਿ ਇੱਥੇ ਆਵਾਰਾ ਪਸ਼ੂ ਵੀ ਨੇ, ਇੱਥੇ ਜਿਹੜੇ ਬੇਸਹਾਰਾ ਜਿਹੜੇ ਸਟ੍ਰੇ ਐਨੀਮਲਸ ਵੀ ਨੇ, ਡੌਗਸ ਨੇ, ਉਹ ਇਸ ਤਰੀਕੇ ਦੇ ਨਾਲ ਨੁਕਸਾਨ ਕਰਦੇ ਨੇ। ਪਰ ਅੱਜ ਜਿਹੜਾ ਨੁਕਸਾਨ ਹੋਇਆ ਉਹ ਮਕਾਨ ਮਾਲਕਾਂ ਦਾ ਇਸ ਤਰੀਕੇ ਦੇ ਨਾਲ ਵੀ ਹੋਇਆ ਤੇ ਇਹ ਐਕਸ਼ਨ ਜਿਹੜਾ ਹੈ ਅੱਜ ਮਾਡਲ ਟਾਊਨ ਫੇਜ਼ 3 ਦੇ ਤੋਂ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਬਠਿੰਡਾ ਦੇ ਵੱਖ-ਵੱਖ ਥਾਵਾਂ ਦੇ ਤੋਂ ਇਸ ਤਰੀਕੇ ਦਾ ਐਕਸ਼ਨ ਲਗਾਤਾਰ ਜਾਰੀ ਰਹੇਗਾ। ਇਹ ਨਗਰ ਨਿਗਮ ਦੇ ਅਧਿਕਾਰੀ ਜਿਹੜੇ ਨੇ ਉਹ ਦੱਸ ਰਹੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ ਇਸ ਬਾਰੇ ਜੋ ਹਾਈ ਕੋਰਟ ਦੇ ਵੱਲੋਂ ਨਿਰਦੇਸ਼ ਜਾਰੀ ਕੀਤੇ।
ਡੀਸੀ ਸਾਹਿਬ ਤੋਂ ਜਾਣਕਾਰੀ, ਡੀਸੀ ਸਾਹਿਬ ਤੋਂ ਜਾਣਕਾਰੀ ਲਓ।
ਠੀਕ ਹੈ, ਤੇ ਕਿੱਥੇ ਕਿੱਥੇ ਅੱਜ ਐਕਸ਼ਨ ਲਿਆ ਜਾ ਰਿਹਾ ਤੁਹਾਡੇ ਵੱਲੋਂ?
ਤੁਹਾਡੇ ਸਾਹਮਣੇ ਹੀ ਇੱਥੇ ਲੱਗ ਰਿਹਾ।
ਸਰ, ਇਹਦੇ ਵਿੱਚ ਕਈ 500 ਗਜ ਵਾਲੇ ਛੱਡੇ ਜਾ ਰਹੇ ਨੇ ਜਾਂ ਫਿਰ ਕੋਈ ਹਦਾਇਤਾਂ ਨੇ ਖਾਸ?
ਇਹਦੇ ਬਾਰੇ ਇਹਦੇ ਬਾਰੇ ਨਹੀਂ ਮੈਨੂੰ।
ਸਰ, ਕੀ ਹਦਾਇਤਾਂ ਕੀ ਨੇ ਫਿਰ?
ਪੁੱਡਾ ਵਾਲਿਆਂ ਨਾਲ ਗੱਲ ਕਰੋ।
ਹਾਂਜੀ,
ਮੈਂ ਤਾਂ ਡਿਊਟੀ ਮੈਜਿਸਟ੍ਰੇਟ ਆ, ਪੁੱਡਾ ਵਾਲਿਆਂ ਨਾਲ ਗੱਲ ਕਰੋ।
ਨਹੀਂ, ਨਿਗਰਾਨ ਤੁਹਾਡੀ ਹੈ ਇੱਥੇ?
ਨਹੀਂ।